ਜ਼ਿਕਰ ਫੈਂਸੀ ਨੰਬਰਾਂ ਦੇ ਸ਼ੌਂਕ ਦਾ। ਚੰਡੀਗੜ੍ਹ ਦੇ ਵਿੱਚ ਇੱਕ ਵਾਰ ਫਿਰ fancy number triple zero one ਬੋਲੀ ਦੇ ਵਿੱਚ ਇਕੱਤੀ ਲੱਖ ਰੁਪਏ ਦਾ ਵਿਕਿਆ ਹੈ। ਇਕੱਤੀ ਲੱਖ ਤੋਂ ਜ਼ਿਆਦਾ ਰਕਮ, ਇਕੱਤੀ ਲੱਖ ਪੈਂਤੀ ਹਜ਼ਾਰ ਦੇ ਕਰੀਬ ਇਹ ਨੰਬਰ ਵਿਕਿਆ ਹੈ C H zero one D C triple zero one। ਵੀਹ ਲੱਖ ਤੋਂ ਵੱਧ ਰੁਪਏ ਦੇ ਵਿੱਚ ਟ੍ਰਿਪਲ ਜ਼ੀਰੋ ਨੌਂ ਨੰਬਰ ਤੇ ਸੋਲਾਂ ਲੱਖ ਤੋਂ ਵੱਧ ਰੁਪਏ ਚ ਟ੍ਰਿਪਲ ਜ਼ੀਰੋ ਸੱਤ ਇਹ ਨੰਬਰ ਵਿਕਿਆ ਹੈ। ਇਸੇ ਤਰ੍ਹਾਂ ਤੇਰਾਂ ਲੱਖ ਦੀ ਬੋਲੀ ਗਈ ਹੈ ਡਬਲ ਨਾਈਨ ਡਬਲ ਨਾਈਨ ਨੰਬਰ ਦੀ। ਚੰਡੀਗੜ੍ਹ ਚ ਰਜਿਸਟ੍ਰੇਸ਼ਨ ਐਂਡ ਲਾਇਸੈਂਸਿੰਗ ਅਥਾਰਟੀ ਨੂੰ ਇਸ ਨਾਲ ਕਾਫੀ ਮੁਨਾਫਾ ਹੋਇਆ। ਲੋਕਾਂ ਦਾ ਇਹ ਫੈਂਸੀ ਨੰਬਰਾਂ ਦਾ ਸ਼ੌਂਕ ਆਰਐਲਏ ਦੀ ਕਮਾਈ ਦੇ ਵਿੱਚ ਕਾਫੀ ਵਾਧਾ ਕਰ ਰਿਹਾ। ਆਰਐਲਏ ਨੇ ਦਰਅਸਲ ਇਹ ਆਨਲਾਈਨ ਵੀਆਈਪੀ ਨੰਬਰਾਂ ਦੀ ਬੋਲੀ ਲਾਈ ਸੀ ਔਰ ਆਨਲਾਈਨ ਇਹ ਨੰਬਰ ਜਿਹੜੇ ਨੇ ਇਹ ਵਿਕੇ ਨੇ। C H zero one D C ਜਿਹੜੀ ਸੀਰੀਜ਼ ਹੈ, C H zero one D C, ਇਹਨਾਂ ਨੰਬਰਾਂ ਦੀ ਇਹ ਬੋਲੀ ਲੱਗੀ ਸੀ, ਜਿਹਦੇ ਚ ਟ੍ਰਿਪਲ ਜ਼ੀਰੋ ਪੰਜ ਗਿਆਰਾਂ ਲੱਖ, ਇਹ ਗਿਆਰਾਂ ਲੱਖ ਦਾ ਵਿਕਿਆ, ਗਿਆਰਾਂ ਲੱਖ ਸੱਤ ਹਜ਼ਾਰ ਦਾ। ਇਸੇ ਤਰ੍ਹਾਂ ਜਿਹੜਾ ਡਬਲ ਨਾਈਨ ਡਬਲ ਨਾਈਨ ਹੈ, ਇੱਕ ਨੰਬਰ ਹੈ ਡਬਲ ਜ਼ੀਰੋ ਵਨ ਜ਼ੀਰੋ, ਇਹ ਨੰਬਰ ਦਸ ਲੱਖ ਦਾ ਵਿਕਿਆ ਹੈ, ਦਸ ਲੱਖ ਸਤਾਰਾਂ ਹਜ਼ਾਰ ਦਾ। ਸੋ ਕਾਫੀ ਕੀਮਤ ਤੇ ਇਹ ਨੰਬਰ ਵਿਕੇ ਨੇ। ਔਰ ਟ੍ਰਿਪਲ ਜ਼ੀਰੋ ਸਿਕਸ ਜਿਹੜਾ ਹੈ ਉਹ ਸੱਤ ਲੱਖ ਦਾ ਵਿਕਿਆ ਹੈ, ਸੱਤ ਲੱਖ ਦੋ ਹਜ਼ਾਰ ਦਾ। ਇਕੱਤੀ ਲੱਖ ਦਾ ਵਿੱਚ ਵਿਕਿਆ ਹੈ ਟ੍ਰਿਪਲ ਜ਼ੀਰੋ ਵਨ, ਵੀਹ ਲੱਖ ਦਾ ਵਿਕਿਆ ਹੈ ਟ੍ਰਿਪਲ ਜ਼ੀਰੋ ਨੌਂ, ਸੋਲਾਂ ਲੱਖ ਦਾ ਵਿਕਿਆ ਹੈ ਟ੍ਰਿਪਲ ਜ਼ੀਰੋ ਸੱਤ ਤੇ ਛਪੰਜਾ ਪੰਜ ਲੱਖ ਛੱਬੀ ਹਜ਼ਾਰ ਦਾ ਵਿਕਿਆ ਹੈ ਡਬਲ ਸੈਵਨ ਡਬਲ ਸੈਵਨ। ਸੋ ਆਰਐਲਏ ਨੂੰ, ਰੀਜਨਲ ਲਾਇਸੈਂਸਿੰਗ ਅਥਾਰਟੀ ਜਿਹੜੀ ਹੈ ਆਰਐਲਏ ਚੰਡੀਗੜ੍ਹ, ਉਹਨਾਂ ਨੂੰ ਇਹਨਾਂ ਨੰਬਰਾਂ ਦੀ ਬੋਲੀ ਤੋਂ ਕਾਫੀ ਕਮਾਈ ਹੋਈ ਹੈ। ਕਾਫੀ ਲੋਕਾਂ ਦੇ ਸ਼ੌਂਕ ਨੇ ਆਰਐਲਏ ਦੀ ਆਮਦਨ ਦੇ ਵਿੱਚ ਕਾਫੀ ਵਾਧਾ ਕੀਤਾ, ਉਹਨਾਂ ਦੇ ਰੈਵਨਿਊ ਦੇ ਵਿੱਚ ਕਾਫੀ ਵਾਧਾ ਕੀਤਾ, ਕਿਉਂਕਿ ਅਕਸਰ ਲੋਕ ਇਹੋ ਜਿਹੇ ਨੰਬਰਾਂ ਦੇ ਲਈ ਮੋਟਾ ਪੈਸਾ ਖਰਚ ਕਰਦੇ ਨੇ। ਮਨੋਜ ਰਾਠੀ ਮੇਰੇ ਸਹਿਯੋਗੀ ਜੁੜੇ ਨੇ। ਮਨੋਜ, ਅਕਸਰ ਚੰਡੀਗੜ੍ਹ ਦੇ ਵਿੱਚੋਂ ਹੀ ਖਬਰਾਂ ਆਉਂਦੀਆਂ ਜਦੋਂ ਮਹਿੰਗੇ ਭਾਅ ਤੇ ਨੰਬਰ ਵਿਕਦੇ ਆ। ਹੁਣ ਵੀ ਆਪਣੇ ਆਪ 'ਚ ਕਾਫੀ ਵੱਡੀ ਰਾਸ਼ੀ ਹੈ ਤੀਹ ਲੱਖ ਰੁਪਏ ਦੀ, ਜਿਹੜਾ ਟ੍ਰਿਪਲ ਜ਼ੀਰੋ ਵਨ ਨੰਬਰ ਗਿਆ।
ਦੇਖੋ ਬਿਲਕੁਲ ਵਿਜੇ ਜੀ, ਅਸੀਂ ਗੱਲ ਕਰ ਲਈਏ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ C H zero one D C, ਜੇ ਅਸੀਂ ਗੱਲ ਕਰ ਲਈਏ ਇਸ ਵਾਰ ਦਾ ਜਿਹੜਾ ਆંકੜਾ ਹੈ ਉਹ ਹੁਣ ਜਿਹੜਾ ਮੁਨਾਫਾ ਹੋਇਆ R L A registered and licence authority ਨੂੰ ਦੋ ਕਰੋੜ ਛਿਆਨਵੇਂ ਲੱਖ ਇਕੱਤੀ ਹਜ਼ਾਰ, ਯਾਨੀ ਕਿ ਜੇ ਅਸੀਂ ਗੱਲ ਕਰ ਲਈਏ ਆਨਲਾਈਨ ਜਿਹੜੀ ਆਕਸ਼ਨ ਹੋਈ ਹੈ ਉਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਟੌਪ ਦਸ ਦੇ ਅਸੀਂ ਗੱਲ ਕਰ ਲਈਏ ਖਾਸ ਤੌਰ ਤੇ triple zero one C H zero one D C triple zero one ਇਹ ਇਕੱਤੀ ਲੱਖ ਪੈਂਤੀ ਹਜ਼ਾਰ ਦਾ ਗਿਆ।
ਹੂੰ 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 ਹੂੰ
ਹਾਲਾਂਕਿ ਜਿਹੜੀ ਹਾਲਾਂਕਿ ਇਹ ਡਿਸਕਲੋਜ਼ ਨਹੀਂ ਕੀਤਾ ਜਾਂਦਾ ਕਿ ਇਹ ਕਿੰਨੇ ਖਰੀਦਿਆ, ਲੇਕਿਨ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਕਿ ਚੰਡੀਗੜ੍ਹ ਦੇ ਇੱਕ ਬਹੁਤ ਵੱਡੇ ਬਿਜ਼ਨਸਮੈਨ ਨੇ, ਉਹਨਾਂ ਨੇ ਇਹ ਨੰਬਰ ਖਰੀਦਿਆ।
ਹੂੰ
ਉਸ ਤੋਂ ਬਾਅਦ ਆਇਆ C H zero one D C triple zero nine, ਇਹਦੀ ਬਹੁਤ ਡਿਮਾਂਡ ਹੁੰਦੀ ਹੈ ਵਿਜੇ, ਕਿਉਂਕਿ ਪਿਛਲੇ ਦਿਨਾਂ ਵੀ ਅਸੀਂ ਦੇਖਿਆ ਹੈ ਕਿ ਟ੍ਰਿਪਲ ਜ਼ੀਰੋ ਵਨ, ਟ੍ਰਿਪਲ ਜ਼ੀਰੋ ਨਾਈਨ ਜਾਂ ਟ੍ਰਿਪਲ ਜ਼ੀਰੋ ਟ੍ਰਿਪਲ ਨਾਈਨ, ਇਹ ਜਿਹੜੇ ਨੰਬਰ ਨੇ ਇਹ ਕਾਫੀ ਜ਼ਿਆਦਾ ਜਾਂਦੇ। ਇਹ ਵੀ ਜਿਹੜਾ ਹੈਗਾ ਵੀਹ ਲੱਖ ਬਹੱਤਰ ਹਜ਼ਾਰ ਦਾ ਗਿਆ। ਉਸ ਤੋਂ ਬਾਅਦ ਆਇਆ ਟ੍ਰਿਪਲ ਜ਼ੀਰੋ ਸੈਵਨ, ਇਹ ਵੀ ਜਿਹੜਾ ਹੈਗਾ ਸੋਲਾਂ ਲੱਖ ਤੇਰਾਂ ਹਜ਼ਾਰ ਦਾ ਗਿਆ। ਉਸ ਤੋਂ ਬਾਅਦ ਆਇਆ ਡਬਲ ਨਾਈਨ ਡਬਲ ਨਾਈਨ, ਇਹ ਵੀ ਤੇਰਾਂ ਲੱਖ ਛਿਆਹਠ ਹਜ਼ਾਰ ਦਾ ਗਿਆ। ਉਸ ਤੋਂ ਬਾਅਦ ਆਇਆ ਟ੍ਰਿਪਲ ਜ਼ੀਰੋ ਫਾਈਵ, ਇਹ ਵੀ ਗਿਆਰਾਂ ਲੱਖ ਸੱਤ ਹਜ਼ਾਰ ਦਾ ਆਇਆ। ਉਸ ਤੋਂ ਬਾਅਦ ਆਇਆ ਡਬਲ ਜ਼ੀਰੋ ਟੈਨ, ਯਾਨੀ ਕਿ ਜ਼ੀਰੋ ਜ਼ੀਰੋ ਵਨ ਜ਼ੀਰੋ, ਇਹ ਆਇਆ ਇੱਕ ਲੱਖ ਦਸ ਲੱਖ ਦਾ ਤੇ ਦਸ ਲੱਖ ਸੱਤਰ ਹਜ਼ਾਰ। ਉਸ ਤੋਂ ਬਾਅਦ ਆਇਆ ਟ੍ਰਿਪਲ ਜ਼ੀਰੋ ਸਿਕਸ, ਇਹ ਆਇਆ ਸੱਤ ਲੱਖ ਦੋ ਹਜ਼ਾਰ ਦਾ। ਟ੍ਰਿਪਲ ਜ਼ੀਰੋ ਜੇ ਅਸੀਂ ਗੱਲ ਕਰ ਲਈਏ ਤਿੰਨ, ਇਹ ਆਇਆ ਛਪੰਜਾ ਹਜ਼ਾਰ, ਪੰਜ ਲੱਖ ਛੇ ਹਜ਼ਾਰ। ਇਸ ਤੋਂ ਇਸ ਮਤਲਬ ਇਸ ਤਰ੍ਹਾਂ ਦੇ ਜਿਹੜੇ ਨੰਬਰ ਆਏ ਆ, ਤੁਸੀਂ ਦੇਖੋ ਕਿ ਲੋਕਾਂ ਬਹੁਤ ਜ਼ਿਆਦਾ ਕਰੇਜ਼ ਜਿਹੜਾ ਹੈਗਾ ਨੰਬਰਾਂ ਦਾ, ਉਹ ਸਟਾਰਟਿੰਗ ਤੋਂ ਹੀ ਦੇਖਣ ਨੂੰ ਮਿਲ ਰਿਹਾ। ਔਰ ਖਾਸ ਤੌਰ ਤੇ ਜੇ ਅਸੀਂ ਗੱਲ ਕਰ ਲਈਏ ਵਿਜੇ, chandigarh number chandigarh number ਤੇ ਖਾਸ ਤੌਰ ਤੇ ਨਜ਼ਰ ਰਹਿੰਦੀ ਹੈ ਕਿ ਜਦ ਵੀ ਕੋਈ ਨਵਾਂ ਨਵਾਂ ਸੀਰੀਜ਼ ਜਿਹੜੀ ਹੈ ਸ਼ੁਰੂ ਹੁੰਦੀ ਹੈ, ਉਸ ਤੋਂ ਪਹਿਲਾਂ ਹੀ ਜਿਹੜੇ ਲੋਕ ਨੇ, ਜਦ ਵੀ ਆਕਸ਼ਨ ਖੁੱਲਦੀ ਹੈ, ਜਦ ਵੀ ਆਨਲਾਈਨ ਆਕਸ਼ਨ ਖੁੱਲਦੀ ਹੈ, ਤਾਂ ਲੋਕਾਂ ਦੀ ਜਿਹੜੀ ਆਨਲਾਈਨ ਅਸੀਂ ਦੇਖਿਆ ਹੈ ਕਿ ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ, ਬਹੁਤ ਜ਼ਿਆਦਾ ਕਹਿ ਸਕਦੇ ਉਤਸ਼ਾਹ ਦੇਖਣ ਨੂੰ ਮਿਲਦਾ ਹੈ ਕਿ ਅਸੀਂ ਬੋਲੀ ਲਾਈਏ, ਅਸੀਂ ਦੇਖੀਏ। ਹੁਣ ਤੁਸੀਂ ਦੇਖੋ ਇਕੱਤੀ ਲੱਖ ਦੀ ਜਿਹੜੀ ਹੈ ਇਹਦੇ ਵਿੱਚ ਲਾਈ ਗਈ ਹੈ ਔਰ ਇਕੱਤੀ ਲੱਖ ਦਾ ਜਿਹੜਾ ਨੰਬਰ ਹੈ ਉਹ ਲਿਆ ਗਿਆ ਔਰ ਦੋ ਕਰੋੜ ਤੋਂ ਵੀ ਜ਼ਿਆਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਮੁਨਾਫਾ ਆਰਐਲਏ ਨੂੰ ਹੋਇਆ। ਔਰ ਇਸ ਵਾਰੀ ਨਹੀਂ, ਹਰ ਵਾਰੀ ਦੇਖਿਆ ਦੇਖਣ ਨੂੰ ਮਿਲਦਾ ਹੈ ਕਿ ਜਿਹੜੇ ਟੌਪ ਦਸ ਦੇ ਨੰਬਰ ਹੈ ਉਹਨਾਂ ਦੀ ਜਿਹੜੀ ਸਕਦੇ ਹਾਂ ਕਿ ਜਿਹੜੀ ਆਕਸ਼ਨ ਹੈ ਬੜਾ ਇੰਟਰਸਟਿੰਗ ਹੁੰਦੀ ਹੈ। ਕੋਈ ਦੋ ਲੱਖ ਉੱਪਰ ਲਾਂਦਾ ਹੈ, ਕੋਈ ਇੱਕ ਲੱਖ, ਇੱਕ ਲੱਖ ਤੋਂ ਸ਼ੁਰੂ, ਦੋ ਲੱਖ, ਦੋ ਲੱਖ, ਪੰਜ ਲੱਖ, ਦਸ ਲੱਖ, ਇਸ ਤਰ੍ਹਾਂ ਦੀ ਜਿਹੜੀ ਸ਼ੁਰੂ ਹੁੰਦੀ ਹੈ। ਉਹ ਹੁਣ ਤੁਸੀਂ ਦੇਖੋ ਤੀਹ ਲੱਖ, ਸਤਾਈ ਲੱਖ, ਇਸ ਤਰ੍ਹਾਂ ਦੀ ਜਿਹੜੀ ਆਕਸ਼ਨ ਜਾਂਦੀ ਹੈ। ਤਾਂ ਇਸ ਵਾਰ ਵੀ ਇਹੀ ਚੀਜ਼ ਜਿਹੜੀ ਹੈ ਦੇਖਣ ਨੂੰ ਮਿਲੀ, ਉਹ ਜਿਹੜੀ ਆਰਐਲਏ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇਸ ਵਾਰ ਵੀ ਕਾਫੀ ਜ਼ਿਆਦਾ ਆਰਐਲਏ ਡਿਪਾਰਟਮੈਂਟ ਨੂੰ, ਪ੍ਰਸ਼ਾਸਨ ਨੂੰ ਉਹ ਕਾਫੀ ਜ਼ਿਆਦਾ ਮੁਨਾਫਾ ਜਿਹੜਾ ਦੇਖਣ ਨੂੰ ਮਿਲਿਆ ਜੀ।
ਠੀਕ ਹੈ, ਧੰਨਵਾਦ ਮਨੋਜ ਇਸ ਜਾਣਕਾਰੀ ਦੇ ਲਈ। ਤਾਂ ਆਰਐਲਏ ਦੇ ਲਈ ਚੰਗੀ ਕਮਾਈ ਹੋਈ ਹੈ ਇਹਨਾਂ ਨੰਬਰਾਂ ਦੇ ਜ਼ਰੀਏ। ਮੋਟਾ ਮੁਨਾਫਾ ਜਿਹੜਾ ਹੈ ਉਹ ਆਰਐਲਏ ਨੂੰ ਹੋਇਆ। ਦੋ ਕਰੋੜ ਤੋਂ ਜ਼ਿਆਦਾ ਦੀ ਕਮਾਈ ਜਿਹੜੀ ਹੈ ਉਹ ਸਿਰਫ ਫੈਂਸੀ ਨੰਬਰਾਂ ਦੀ ਬੋਲੀ ਦੇ ਵਿੱਚ ਚੰਡੀਗੜ੍ਹ ਨੂੰ ਹੋਈ ਹੈ। ਯਾਨੀ ਇਹ ਚੀਜ਼ ਦਰਸਾਉਂਦੀ ਹੈ ਕਿ ਅੱਜ ਵੀ ਲੋਕ ਆਪਣੇ ਸ਼ੌਂਕ ਦੇ ਲਈ ਪੈਸਾ ਖਰਚ ਕਰਨ ਲੱਗੇ ਪਰਵਾਹ ਨਹੀਂ ਕਰਦੇ, ਭਾਵੇਂ ਗੱਡੀ ਓਨੇ ਰੇਟ ਦੀ ਹੋਵੇ, ਉਹਦੇ ਤੇ ਨੰਬਰ ਓਨੇ ਪੈਸੇ ਦਾ ਬਰਾਬਰ ਤੇ ਲਾ ਲੈਂਦੇ।